ਨਾਨਕ ਲਾਲਨ ਦਾਸ ਕਹੀਅਤ ਹੈ, ਜਨ ਨਾਨਕ ਲਾਲਨ ਦਾਸ ਕਹੀਅਤ ਹੈ। ਮੋਹਿ ਕਰੋ ਕਿਰਪਾ ਠਾਕੁਰ ਆਪਣੀ, ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਮੋਹਿ ਕਰ ਕਿਰਪਾ ਠਾਕੁਰ ਆਪਣੀ, ਮੋਹਿ ਕਰ ਕਿਰਪਾ ਠਾਕੁਰ ਆਪਣੀ। ਮੋਹਿ ਕਰੋ ਕਿਰਪਾ ਠਾਕੁਰ ਆਪਣੀ, ਮੋਹਿ ਕਰੋ ਕਿਰਪਾ ਠਾਕੁਰ ਆਪਣੀ। ਮੋਹਿ ਕਰ ਕਿਰਪਾ ਠਾਕੁਰ ਆਪਣੀ, ਮੋਹਿ ਕਰ ਕਿਰਪਾ ਠਾਕੁਰ ਆਪਣੀ। ਮੂੰ ਲਾਲਨ ਸਿਉ ਪ੍ਰੀਤ ਬਨੀ, ਮੂੰ ਲਾਲਨ ਸਿਉ ਪ੍ਰੀਤ ਬਨੀ। ਮੂੰ ਲਾਲਨ ਸਿਉ ਪ੍ਰੀਤ ਬਨੀ, ਮੂੰ ਲਾਲਨ ਸਿਉ ਪ੍ਰੀਤ ਬਨੀ। ਮੂੰ ਲਾਲਨ ਸਿਉ ਪ੍ਰੀਤ ਬਨੀ, ਮੂੰ ਲਾਲਨ ਸਿਉ ਪ੍ਰੀਤ ਬਨੀ। ਮੂੰ ਲਾਲਨ ਸਿਉ ਪ੍ਰੀਤ ਬਨੀ, ਮੂੰ ਲਾਲਨ ਸਿਉ ਪ੍ਰੀਤ ਬਨੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਿਓ ਮਾੜਾ ਜਿਹਾ। ਇੱਕ ਮਿੰਟ, ਦੇਖਿਓ ਮਾੜਾ ਜਿਹਾ।
ਖਾਲਸਾ ਜੀ ਸਭ ਬੋਲਣਾ ਜੀ। ਵਾਹਿਗੁਰੂ। ਸਿੰਘ ਨੇ ਧਰਮ ਦੀ ਤਸੀਹ ਦਿੱਤੀ, ਬੰਦ ਬੰਦ ਕਟਾਈ, ਖੁੱਭ ਕੇ ਮਾਰੀਆਂ ਕੁੱਟੀਆਂ ਤੇ ਚੜ੍ਹੇ ਖਾਨਾ ਨਾਲ ਚੜਾਏ ਗਏ। ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਲਈ, ਧਰਮ ਨਹੀਂ ਹਾਰਿਆ ਤੇ ਦੀ ਕਮਾਈਆਂ ਦਾ ਧਿਆਨ ਕਰਕੇ ਖਾਲਸਾ ਜੀ ਸਭ ਬੋਲਣਾ ਜੀ। ਵਾਹਿਗੁਰੂ। ਖਾਲਸਾ ਜੀ ਅਰਦਾਸ ਕਰੀਏ, ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਜੀ ਪਿਤਾ ਕਾ ਸਦਕਾ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਗਿਆ ਦੇਗ ਤੇਗ ਫਤਿਹ ਪ੍ਰਤ ਕੀ ਪੈਰ ਪੰਥ ਕੀ ਗੁਰੂ ਸਾਹਿਬ ਜੀ ਕੋ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਕਰੋ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਰਾਖੀ ਅਕਾਲ ਪੁਰਖ ਵਾਹਿਗੁਰੂ ਜੀ ਆਪ ਆਪਣੇ ਪੰਥ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ, ਜਿਨ੍ਹਾਂ ਨੂੰ ਖਾਲਸਾ ਪੰਥ ਵਿਛੋੜਿਆ ਗਿਆ, ਜਿੱਥੋਂ ਦੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ਿਓ। ਹੇ ਨਿਮਾਣਿਓ ਕੇ ਮਾਣ ਸਤਿਗੁਰੂ, ਨਿਤਾਣਿਓ ਕੇ ਤਾਣ ਸਤਿਗੁਰੂ ਨੂੰ ਧੰਨ ਧੰਨ ਗੱਦੀ ਤੇ ਸੁਭਾਇਮਾਨ ਚਵਰ ਛਤਰ ਤਖਤ ਤੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ, ਆਪ ਜੀ ਦੇ ਪ੍ਰਕਾਸ਼ ਧੰਨ ਸੱਚੇ ਪਾਤਸ਼ਾਹ ਮਹਾਰਾਜ ਜੀ ਅਤੇ ਆਪ ਜੀ ਦੇ ਸੱਚੇ ਪਾਤਸ਼ਾਹ ਮਹਾਰਾਜ ਦਾਰੂ ਘਰ ਦੇ ਨਾਮ ਸੱਚੇ ਪਾਤਸ਼ਾਹ ਮਾਹੀ, ਜਿਨ੍ਹਾਂ ਦੇ ਸਿੰਘ ਪਰਿਵਾਰਾਂ ਵੱਲੋਂ ਮਾਨ ਸੱਚੇ ਪਾਤਸ਼ਾਹ ਜੀ ਮਹਾਰਾਜ ਆਪਣੀ ਕਿਰਤ ਕਮਾਈ ਚ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਜੀ ਭਲਾ ਕਰਦੇ ਮਹਾਰਾਜ। ਪ੍ਰਭਾਤ ਫੇਰੀ ਸੰਗਤਾਂ ਵਾਸਤੇ ਮਹਾਰਾਜ ਜੀ ਚਾਹ ਮਿੱਠੇ ਦੇ ਲੰਗਰ ਹਾਜ਼ਰ ਹਨ ਮਹਾਰਾਜ ਜੀ, ਆਪ ਜੀ ਦਰ ਪ੍ਰਵਾਨ ਕਰਨਾ, ਕਿਰਪਾ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ। ਦੰਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਹੋਈ, ਗਣਤ ਭਰੇ ਭੰਡਾਰੇ ਵਿੱਚ ਮਹਾਰਾਜ ਜੀ ਚਾਹ ਦੇ ਪੱਤੇ ਹਾਜ਼ਰ ਹਨ ਮਹਾਰਾਜ ਜੀ, ਆਪ ਜੀ ਕਿਰਪਾ ਕਰਨੀ ਮਹਾਰਾਜ, ਸੇਵਕਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਕਿਰਤ ਕਮਾਈ 'ਚ ਬਰਕਤਾਂ ਪਾਉਣੀਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਕਾਰੋਬਾਰ 'ਚ ਵਾਧੇ ਪਾਉਣੇ ਸਤਿਗੁਰੂ ਜੀ, ਦੁੱਖਾਂ ਕਲੇਸ਼ਾਂ ਦਾ ਨਾਸ, ਸੁੱਖਾਂ ਦਾ ਪ੍ਰਗਾਸ ਕਰਨਾ, ਘਰ ਦੀ ਸੁੱਖ ਸ਼ਾਂਤੀ, ਬੱਚਿਆਂ ਨੂੰ ਤੰਦਰੁਸਤੀ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ ਮਹਾਰਾਜ ਸਤਿਗੁਰੂ ਜੀ ਕਿਰਪਾ ਕਰਨੀ। ਅਰਦਾਸਾਂ, ਜੋਦੜੀਆਂ, ਬੇਨਤੀਆਂ ਦਰ ਪ੍ਰਵਾਨ ਕਰਨੀਆਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਆਪਣੇ ਪ੍ਰਸ਼ਾਦ ਨੂੰ ਭੋਗ ਲਾਉਣ ਦੀ ਕਿਰਪਾਲਤਾ ਕਰੋ। ਸਮੂਹ ਸੰਗਤਾਂ 'ਚ ਵਰਤਾਉਣ ਦੀ ਆਪ ਕਿਰਪਾਲਤਾ ਕਰਨੀ। ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ ਮਹਾਰਾਜ ਜੀ। ਰਸਨਾ ਨੂੰ ਪਵਿੱਤਰ ਕਰੋ ਮਹਾਰਾਜ ਜੀ, ਭੁੱਲਾਂ ਚੁੱਕਾਂ ਦੀਆਂ ਖਿਮਾ ਕਰਨੀ ਸਤਿਗੁਰੂ ਜੀ। ਆਪ ਜੀ ਦਰ ਤੇ ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ, ਕਲਾ ਵਾਹਿਗੁਰੂ ਦੀ ਵਰਤਾਵੇ। ਸੇਈ ਪਿਆਰੇ ਮਿਲਾਹੋ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੇ ਜੀ। ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਗੀ ਸਾਹਿਬ, ਗੁਰਪੁਰਬ ਦੇ ਤਿਉਹਾਰ ਦੇ ਮੌਕੇ ਤੇ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ। ਅੱਜ ਇੱਥੇ ਮੂਨਟੈਰਾ ਕੈਫੇ ਦੇ ਵਿੱਚ ਸਵਾਗਤ ਕੀਤਾ ਜਾ ਪ੍ਰਭਾਤ ਫੇਰੀਆਂ ਦਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ATC 78 news channel ਦੇ ਸਾਰੇ ਸਰੋਤਿਆਂ ਨੂੰ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਪ੍ਰਭਾਤ ਫੇਰੀਆਂ ਮਤਲਬ ਰੋਜ਼ ਸਵੇਰ 4 ਵਜੇ ਸ਼ੁਰੂ ਹੁੰਦੀਆਂ ਜੀ ਤੇ ਅੱਜ ਜਿਹੜੀ ਆ ਸਾਡੇ ਮੂਨ ਤਾਰਾ ਕੈਫੇ ਵੱਲੋਂ ਪ੍ਰਭਾਤ ਫੇਰੀ ਦਾ ਸਵਾਗਤ ਕੀਤਾ ਗਿਆ ਤੇ ਬਹੁਤ ਵਧੀਆ ਗੱਲ ਹੈ ਜੀ। ਇਹ ਮਤਲਬ ਇਹ ਹੈ ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਮਤਲਬ ਇਹ ਆ ਵੀ ਆ ਕੇ ਵਹਿਮਾਂ ਭਰਮਾਂ ਨੂੰ ਦੂਰ ਕੀਤਾ, ਜੋ ਵਹਿਮਾਂ ਭਰਮਾਂ ਦਾ ਤੇ ਝੂਠ ਦਾ ਹਨੇਰਾ ਜਿਹੜਾ ਸੰਸਾਰ ਤੇ ਛਾਇਆ ਹੋਇਆ ਸੀਗਾ, ਉਸ ਨੂੰ ਮਤਲਬ ਇਹ ਆ ਵੀ ਦੂਰ ਕਰਕੇ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਕੱਢ ਕੇ ਇੱਕ ਸੱਚ ਦੇ ਮਾਰਗ ਦਾ ਰਸਤਾ ਦਿੱਤਾ। ਉਸ ਮਾਰਗ ਤੇ ਚੱਲਣ ਦੀ ਸਾਰਿਆਂ ਨੂੰ ਪ੍ਰੇਰਨਾ ਦਿੱਤੀ ਹੈ ਤੇ ਆਪ ਆਪਣੇ ਜੀਵਨ ਦੇ ਸਫ਼ਰ ਦੇ ਵਿੱਚ ਉਹਨਾਂ ਨੇ ਜਿੱਥੇ 4000 ਮੀਲ ਤੋਂ ਵੀ ਵੱਧ ਜਿਹੜਾ ਸਫ਼ਰ ਕਰਕੇ ਭੁੱਲੇ ਭਟਕੇ ਲੋਕਾਂ ਨੂੰ ਆਪਣੇ ਰਾਹ ਪਾਇਆ, ਉੱਥੇ ਨਾਲ ਦੀ ਨਾਲ ਸਮੁੱਚੀ ਸੰਸਾਰ ਨੂੰ ਇੱਕ ਇਹ ਸੰਦੇਸ਼ ਦਿੱਤਾ ਸੀ ਵੀ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਤੇ ਉਹ ਕਿਰਤ ਦਾ ਜਿਹੜਾ ਸੁਨੇਹਾ ਜਿਹੜਾ ਹੈਗਾ, ਮੈਂ ਸਮਝਦਾ ਮਾਈ ਸਾਹਿਬ ਮੋਹਨ ਤਾਰਾ ਦੇ ਜਿਹੜੇ ਪ੍ਰਬੰਧਕ, ਜਿਹੜੀ ਮੈਨੇਜਮੈਂਟ ਕਮੇਟੀ ਆ, ਉਹ ਵੀ ਮਤਲਬ ਇਹ ਆ ਵੀ ਕਿਰਤ ਕਰ ਰਹੀ ਆ। ਬਾਬੇ ਨਾਨਕ ਦੇ ਸੁਨੇਹੇ ਦੇ ਨਾਲ ਆਪਣਾ ਜੀਵਨ ਨੂੰ ਆਧਾਰ ਬਣਾਇਆ ਇਹਨਾਂ ਨੇ। ਤੇ ਅੱਜ ਜਿਹੜਾ ਇੱਕ ਮੁਬਾਰਕ ਕਦਮ ਜਿਹੜਾ ਚੱਕਿਆ ਤੇ ਸੁਬਾਹ ਸਵੇਰੇ 4:30 ਦਾ ਟਾਈਮ ਆ ਜੀ, ਪ੍ਰਭਾਤ ਫੇਰੀ ਨੂੰ ਜਿਹੜਾ ਮਤਲਬ ਇੱਥੇ ਆ ਕੇ ਸਵਾਗਤ ਕੀਤਾ, ਉਹਦੇ ਲਈ ਮੈਂ ਮੂਨ ਟੈਰਾ ਦੀ ਪ੍ਰਬੰਧਕ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
Thank you, ਧੰਨਵਾਦ।
ਜੈਕਾਰਾ ਜਾਵੇ ਝੂਲਦੇ ਨੀ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹ ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ। ਉਹ ਵੱਡਿਆਂ ਭਾਗਾਂ ਵਾਲੇ ਜਿਹੜੇ ਚੱਲ ਕੇ ਸੰਗਤ ਵਿੱਚ ਆਏ।